ਸਰਦਾਰ sukhbeer singh badal ਸਾਹਿਬ ਦੇ ਹੱਥ ਮਜ਼ਬੂਤ ਕਰੀਏ। ਸਮੁੱਚੇ ਬਾਜ਼ਾਰ ਦੇ ਆਗੂ ਵਰਕਰਾਂ ਦਾ, ਸਾਰੇ ਵਪਾਰੀ ਵੀਰਾਂ ਦਾ, ਸਾਰੇ ਕਾਰੋਬਾਰੀਆਂ ਦਾ, ਸਮੁੱਚੀ ਪਾਰਟੀ ਵੱਲੋਂ, ਬਾਦਲ ਸਾਹਿਬ ਵੱਲੋਂ, ਰਾਏ ਸਾਹਿਬ ਵੱਲੋਂ, ਮੈਂ ਆਪਣੇ ਵੱਲੋਂ ਬਤੌਰ ਉਮੀਦਵਾਰ ਲੋਕ ਸਭਾ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ। 2 ਮਿੰਟ।
ਭਦੌੜ ਸ਼ਹਿਰ ਨਿਵਾਸੀਓ,
ਵਿੱਚ ਹੀ ਆ। ਓਏ ਫੋਟੋ ਖਿਚਵਾ ਦੇ ਮੇਰੀ ਬਾਦਲ। ਜਾ ਨੇੜੇ ਜਾ।
ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਪੰਜਾਬ ਦਾ ਕੀ ਹਾਲ ਹੋ ਗਿਆ ਪਿਛਲੇ 10 ਸਾਲ।
ਲੈ ਫੜਾ। ਓਏ ਪ੍ਰਿੰਸ ਗਿਆ।
5 ਸਾਲ ਕਾਂਗਰਸ ਨੇ ਤਬਾਹ ਕੀਤਾ ਤੇ ਆ 3 ਸਾਲ ਝਾੜੂ ਵਾਲਿਆਂ ਨੇ ਕਰ ਦਿੱਤਾ। ਪਿਛਲੇ 7-8 ਸਾਲਾਂ 'ਚ ਅੱਜ ਹਾਲਾਤ ਹੈ ਕਿ ਗੁੰਡਾਗਰਦੀ ਦਾ ਰਾਜ ਹੋ ਗਿਆ, ਨਸ਼ੇ ਘਰ ਘਰ ਚਲੇ ਗਏ, ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹਾਂ ਹੋ ਰਹੀਆਂ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਆ 10 ਸਾਲ ਜਿਹੜੇ ਤੇ ਪਹਿਲੇ ਸ਼੍ਰੋਮਣੀ akali dal ਦੀ ਸੀ, ਤੁਸੀਂ ਜਾਣਦੇ ਹੋ ਕਿੰਨੀ ਤਰੱਕੀ ਪੰਜਾਬ 'ਚ ਹੋਈ। ਥਰਮਲ ਪਲਾਂਟ, ਬਿਜਲੀ ਲਿਆਂਦੀ, ਸੜਕਾਂ ਬਣਾਈਆਂ, ਸ਼ਹਿਰਾਂ ਦੀ ਡਿਵੈਲਪਮੈਂਟ ਕਰਾਈ, ਪਿੰਡਾਂ ਦੀ ਡਿਵੈਲਪਮੈਂਟ ਕਰਾਈ, ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਕੀਮਾਂ ਦਿੱਤੀਆਂ। ਤੁਸੀਂ ਜਾਣਦੇ ਹੋ akali dal ਤੁਹਾਡੀ ਆਪਣੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ, ਇਹਨਾਂ ਦਾ ਨਿਸ਼ਾਨਾ ਕੱਲਾ ਪੰਜਾਬ ਤੇ ਰਾਜ ਕਰਨਾ, ਦਿਲ ਜਿੱਤਣਾ ਨਹੀਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਤੁਸੀਂ ਜਾਣਦੇ ਹੋ ਕਿ ਸਾਰੀ ਤਰੱਕੀ ਪੰਜਾਬ ਵਿੱਚ ਉਦੋਂ ਹੀ ਹੋਈ ਜਦੋਂ akali dal ਦੀ ਸਰਕਾਰ ਜਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ। akali dal ਦੀ ਸੋਚ ਕਿ ਇੱਥੇ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ, ਇੱਥੇ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਤੁਸੀਂ ਦੇਖਦੇ ਹੋ ਸਾਡੀ ਸਰਕਾਰ ਦੇ ਦੌਰਾਨ ਕਿਤੇ ਕਿਸੇ ਧਰਮ ਦੇ ਵਿੱਚ ਕਿਸੇ ਲੜਾਈ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਕਿਸੇ, ਸਾਡੀ ਏਮ ਇੱਕੋ ਹੀ ਹੁੰਦੀ ਸੀ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਿਆਰ ਵਾਂਗੂ ਰਹਿਣ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਤੇ ਬਾਦਲ ਸਾਹਿਬ ਦੀ ਸੋਚ ਤੇ ਅਸੀਂ ਸਾਰਾ ਪਹਿਰਾ ਦੇ ਰਹੇ ਹਾਂ। ਤੇ ਮੈਂ ਬੇਨਤੀ ਕਰਦਾ, ਆਹ ਇਲੈਕਸ਼ਨ ਬੜਾ ਜ਼ਰੂਰੀ ਹੈ। ਇੱਕ ਪਾਸੇ ਤੁਹਾਡੀ ਪਾਰਟੀ ਹੈ, ਇੱਕ ਪਾਸੇ ਦਿੱਲੀ ਵਾਲੀਆਂ। ਬੇਨਤੀ ਕਰਦਾ ਆਪਣੇ ਪੰਜਾਬ ਨੂੰ ਬਚਾ ਲਈਏ, ਕਿਉਂਕਿ ਪੰਜਾਬ ਤਾਂ ਬਚੂਗਾ ਜੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਅੰਕਲ ਓਏ ਪੁੱਠੇ ਪਾਸੇ ਦੀ ਹੋ ਗਏ ਸੀ ਕੋਲ।
ਇਹ ਹੁੰਦਾ ਦਿਲੋਂ ਖਿੱਚ ਬੰਦੇ ਦੀ।